ਨਿਵਾਸੀ ਆ, ਜਿਹੜੇ ਦੁਕਾਨਦਾਰ ਖੜੇ ਆ, ਭਰਾਵੋ, ਮਨਿੰਦਰ ਸੋਢਾ ਸਭ ਦਾ ਹੈ। ਲੋਕ ਆਵਾਜ਼ ਚੈਨਲ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ, ਅੱਜ ਜ਼ਰੂਰਤ ਆ ਲੋਕਾਂ ਨੂੰ ਵੀ ਲੋਕ ਲੋਕ ਆਵਾਜ਼ ਦੀ ਆਵਾਜ਼ ਚੱਕਣ। ਉਹ ਭਰਾਵੋ, ਮਨਿੰਦਰ ਨੂੰ ਵੀ ਬਹੁਤ ਆਫਰਾਂ ਆਈਆਂ। ਇਹ ਵੀ ਚੰਡੀਗੜ੍ਹ ਦੇ ਵਿੱਚ ਆਪਦਾ ਦਫ਼ਤਰ ਖੋਲ ਸਕਦਾ ਸੀ, ਇਹ ਵੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਸਰਕਾਰ ਤੋਂ ਲੈ ਸਕਦਾ ਸੀ, ਪਰ ਇਹਨੇ ਕਿਰਤੀ ਲੋਕਾਂ ਦੀ, ਦਬਲੇ ਕੁਚਲੇ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਰੇਹੜੀ ਵਾਲੇ ਦੀ, ਆਮ ਲੋਕਾਂ ਦੀ ਆਵਾਜ਼ ਚੱਕੀ ਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਂਦੇ ਆ। ਤਾਂ ਕਰਕੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ, ਇੱਕ MLA 1.5 ਲੱਖ ਵੋਟ ਨਾਲ ਬਣਿਆ ਤੇ ਉਹ MLA ਸਾਡੀਆਂ ਧੀਆਂ ਭੈਣਾਂ ਬਾਰੇ ਇਹੋ ਜਿਹੀ ਸ਼ਬਦਾਵਲੀ ਵਰਤੇ। ਭਗਵੰਤ ਮਾਨ ਸਿਆਂ, ਤੂੰ ਆਮ ਘਰਾਂ ਦਾ ਮੁੰਡਾ ਸੀ, ਤੇਰਾ ਫਰਜ਼ ਬਣਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ, ਜਿਹੜਾ ਧੀਆਂ ਤੇ ਭੈਣਾਂ ਦੀਆਂ ਐ ਮਜ਼ਾਕ ਉਡਾਉਂਦਾ ਚੈਨਲਾਂ ਦੇ ਉੱਤੇ। Maninderjeet Sidhu ਨੇ ਜਿਗਰਾ ਕੀਤਾ ਭਰਾਵੋ, ਜਿਗਰਾ, ਵੀ ਸਰਕਾਰ ਦੇ ਆ ਚਿੱਠੇ ਆ, ਆ ਬਦਲਾਅ ਆਇਆ ਪੰਜਾਬ ਦੇ ਵਿੱਚ, ਉਹ ਦਿਖਾਇਆ ਜੋ ਆਡੀਓ ਉਹਦੇ ਕੋਲੇ ਆਈ ਹੈ। ਫਿਰ ਲੋਕ ਆਵਾਜ਼ ਚੈਨਲ ਨੇ ਇਹ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਆਇਆ ਫਰਜ਼ ਬਣਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਣ ਦਾ, ਉਹਨੇ ਦਿਖਾਇਆ। ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੰਦਭਾਨ ਦੇ ਵਿੱਚ ਜੋ ਕਾਂਡ ਵਾਪਰਿਆ, ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ, ਜੇ ਉਹਦੀ ਆਵਾਜ਼ ਚੱਕੀ ਹੈ Maninderjeet Sidhu ਨੇ, ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ। ਮਜ਼ਦੂਰ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਕਿਸਾਨਾਂ ਨੇ ਸੰਘਰਸ਼ ਕੀਤਾ, ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਚੱਟਣਾ ਪਿਆ, ਪਰਚੇ ਰੱਦ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹਨਾਂ ਲੋਕਾਂ ਨੂੰ ਜੇਲ੍ਹ ਚੋਂ ਕੱਢਣਾ ਪਿਆ। ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ। ਫਿਰ ਤੀਜੀ ਗੱਲ, ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ, ਜਿਹੜੇ ਵੱਡੇ ਮਗਰਮੱਛ ਬੈਠੇ ਆ, ਐਸਪੀ ਐਸਐਸਪੀ ਜਿਹੜੇ ਲੈਂਦੇ ਆ, ਜਿਹੜੇ ਲੁੱਟਦੇ ਆ, ਭਗਵੰਤ ਮਾਨ ਸਿਆਂ ਉਹਨਾਂ ਤੇ ਕਿੱਦੇ ਕਾਰਵਾਈ ਕਰੇਗਾ? ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਉਹ ਵੀ ਡੀਜੀਪੀ ਸਾਹਿਬ ਨੂੰ ਗੱਲ ਰੜਕੀ ਆ।
ਇੱਥੋਂ ਦਾ ਚਾਹੇ ਅਮੋਲਕ ਹੋਵੇ, ਚਾਹੇ ਇੱਥੋਂ ਦਾ ਕੁਲਤਾਰ ਸੰਧਵਾਂ ਹੋਵੇ, ਤੁਸੀਂ ਕੋਟਕਪੂਰੇ ਦੇ ਵਿੱਚ ਵੀ ਵਾਈਟ ਵੇਖੀ ਹੋਣੀ ਆ ਕਿ ਨੌਜਵਾਨ ਮੁੰਡਾ ਕੋਠੇ ਤੇ ਚੜ੍ਹ ਕੇ ਕੁਲਤਾਰ ਸੰਧਵਾਂ ਦਾ ਨਾਂ ਲੈ ਕੇ ਆਵਾਜ਼ਾਂ ਦਿੰਦਾ ਕਿ ਅਸੀਂ ਆਮ ਆਦਮੀ ਇਹੋ ਜਿਹੀ ਸੱਤਾ ਦੇ ਵਿੱਚ ਲਿਆਂਦੀ, ਇੰਨਾ ਜ਼ੋਰ ਲਾਇਆ ਤੇ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ। ਤਾਂ ਜਿਹੜਾ ਅਮੋਲਕ ਹੈ, ਅਮੋਲਕ ਨੇ ਤਾਂ ਬਹਿਣ ਸਰਹੱਦਾਂ ਸਾਰੀਆਂ ਟਪਾ ਦਿੱਤੀਆਂ ਸੀ। ਤਾਂ ਉਸ ਤੋਂ ਬਾਅਦ ਚੰਗੇ ਰਹਿਣਗੇ ਜੇ ਆਪਣੋ ਆਪ।
ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਰਾਮਪੁਰਾ ਫੂਲ ਤੋਂ ਚੱਲ ਕੇ ਆਇਆ ਇਹ MLA ਦੀਆਂ ਕਰਤੂਤਾਂ ਦੱਸਣ ਵਾਸਤੇ। ਤੁਸੀਂ ਰਾਮਪੁਰੇ ਫੂਲ ਵਿੱਚ ਜਾਓ, ਉੱਥੋਂ ਦੇ ਹਾਲਾਤ ਪਤਾ ਕਰੋ ਵੀ ਕੀ ਹੈ। ਇਹ ਸਭ ਤੋਂ ਪਹਿਲਾਂ ਰਾਮਪੁਰਾ ਫੂਲ ਦੇ ਵਿੱਚ ਇਹਦੇ ਕੋਲੇ ਇੱਕੋ ਇੱਕ ਟਿਕਾਣਾ ਸੀਗਾ, ਉਹ ਬੰਦਾ ਆ ਖੜਾ ਹੈ। ਉਹ ਰਾਮਪੁਰੇ ਫੂਲ ਦੇ ਵਿੱਚ ਇਹਦੇ ਨਾਲ ਦੂਜਾ ਬੰਦਾ ਹੈ ਨਹੀਂ ਸੀ। ਜਿਹਤੇ ਪਰਚਾ ਕੀਤਾ ਰਾਜੂ ਤੇ, ਉਹ ਮੇਰੇ ਸਕੇ ਚਾਚੇ ਜੀ ਦਾ ਬੇਟਾ ਹੈ। ਆ ਮੇਰੇ ਚਾਚਾ ਜੀ ਹੈ, ਇਹ ਨਾਲ ਆਏ ਹੈ। ਸਭ ਤੋਂ ਪਹਿਲਾਂ ਉਹਦੀ ਘਟੀਆ ਕਰਤੂਤ ਸੁਣੋ ਕੀ ਹੈ। ਇਹ ਮੇਰੇ ਚਾਚਾ ਜੀ ਆ, ਬਜ਼ੁਰਗ ਬੰਦੇ ਆ। 4 ਘੰਟੇ ਉਹਨੇ ਨਜਾਇਜ਼ ਇਹਨਾਂ ਨੂੰ ਥਾਣੇ 'ਚ ਬਿਠਾ ਕੇ ਰੱਖਿਆ। SHO ਇਹਨਾਂ ਦਾ ਮੋਬਾਈਲ ਲੈ ਗਿਆ, ਜਿਹੜਾ ਹਾਲ ਤੱਕ ਉਹਨੇ ਵਾਪਸ ਨਹੀਂ ਕੀਤਾ। ਇਹਦੇ ਜਬਰ ਜਨਾਹ ਦੀਆਂ ਗੱਲਾਂ ਸਾਡੇ ਕੋਲੇ ਬਹੁਤ ਨੇ। ਇੱਕ ਗੱਲ ਦੀ ਮੈਨੂੰ ਬੜਾ ਹਰਖ ਹੈ, ਬੜਾ ਗੁੱਸਾ ਹੈ। ਸਾਡੇ ਕੋਲੇ ਆ ਕੇ ਬਹਿੰਦਾ ਸੀ। ਸ਼ਹਿਰ ਨੂੰ ਪੁੱਛ ਲਓ, ਸਾਡਾ ਮੀਡੀਆ, ਸੋਸ਼ਲ ਮੀਡੀਆ ਤੇ ਕੱਢ ਕੇ ਵੇਖ ਲਓ ਵੀ ਰਾਮਪੁਰੇ ਵਾਲਾ ਜੇਠੀ ਕੌਣ ਹੈ। ਇੱਕੋ ਇੱਕ ਬੰਦਾ ਇਹਦੇ ਨਾਲ ਚੱਲਿਆ ਸੀ, ਸਿਰ ਧੜ ਲਾ ਕੇ ਇਹਦੀ ਮਦਦ ਕੀਤੀ ਸੀ, ਇਹਨੂੰ MLA ਬਣਾਇਆ ਸੀ। ਮੈਂ ਲੋਕਾਂ ਨੂੰ ਇੰਨਾ ਕੀ ਦੱਸਣਾ ਹੈ, ਇੱਕ ਗੱਲ ਇਹ ਕਲੀਅਰ ਹੈ, ਸਾਡੇ ਕੋਲ ਹੀ ਆਉਂਦਾ ਸੀ, ਸਾਡੇ ਕੋਲ ਹੀ ਬਹਿੰਦਾ ਸੀ, ਸਾਡੇ ਘਰੇ ਹੀ ਰੋਟੀ ਖਾਂਦਾ ਸੀ ਔਰ ਸਾਡੀਆਂ ਹੀ ਇਹ ਮਾਵਾਂ ਭੈਣਾਂ ਨੂੰ ਮੰਦਾ ਤੇ ਚੰਗਾ ਬੋਲਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਸਿੱਧੂ ਸਾਹਿਬ, ਤੁਸੀਂ ਲੋਕਾਂ ਦੀ ਕਚਹਿਰੀ ਚ ਆ ਕੇ ਜਵਾਬ ਦਿਓ ਵੀ ਮੇਰੇ ਪਰਿਵਾਰ ਤੋਂ ਸਿਵਾਏ ਇੱਕ ਮੇਰੀ ਮਿਸਿਜ, ਮੇਰੀ ਘਰ ਵਾਲੀ, ਮੇਰੀ ਨੂੰਹ, ਸਰਦਾਰ ਨਛੱਤਰ ਸਿੰਘ ਸਿੱਧੂ ਭਗਤਾਂ ਵਾਲੇ, ਇੱਕ ਉਹਨਾਂ ਦੀ ਮੈਡਮ, ਚੌਥੀ ਬਲਕਾਰ ਸਿੱਧੂ ਦੀ ਮੈਡਮ, ਇਹ ਇੱਕ ਪੰਜਵੇਂ ਬੰਦੀ ਦਾ, ਇਹ ਪੰਜਵੀਂ ਲੇਡੀ ਦਾ ਨਾਂ ਗਿਣਾਵੇ ਜਿਹੜੀ ਇਹਦੇ ਨਾਲ ਸੀਗੀ। ਇਹ ਚਾਰ ਲੇਡੀਜ਼ ਇਸ ਵਾਸਤੇ ਗਲੀ ਗਲੀ, ਘਰ ਘਰ ਜਾ ਕੇ ਵੋਟਾਂ ਮੰਗੀਆਂ ਔਰ ਉਹਨਾਂ ਨੂੰ ਇਹ ਮੰਦਾ ਚੰਗਾ ਬੋਲਦਾ। ਬੜੀ ਸ਼ਰਮਨਾਕ ਗੱਲ ਹੈ, ਬੜੀ ਸ਼ਰਮਨਾਕ ਘਟਨਾ ਹੈ ਇਹ। ਠੀਕ ਹੈ ਜੀ। ਉਸ ਤੋਂ ਸਿਵਾਏ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ। ਇੱਕ MC Sarjit Singh ਉੱਥੋਂ ਜਿੱਤਿਆ ਹੁਣੇ, ਉਹ ਤੇ ਨਜਾਇਜ਼ ਨੇ ਧੱਕੇ ਨਾਲ ਪਰਚਾ ਕਰਾਇਆ, ਇਹੀ SHO ਹੈ। ਮੈਂ SHO ਸਾਹਿਬ, ਇਹ ਤਾਂ ਤੁਸੀਂ 5 ਮਿੰਟ 'ਚ FIR ਕਰ ਦਿੰਦੇ ਹੋ। ਹੋਰ ਤੁਹਾਡੇ ਕੋਲੇ 29 ਲੋਕ ਜਾਂਦੇ ਆ 29 ਦਿਨ ਵਿੱਚ ਦੀ, ਜਿਹੜੇ ਲੇਲੜੀਆਂ ਕੱਢੀ ਜਾਂਦੇ ਆ, ਉਹਦਾ ਤੁਸੀਂ ਪਰਚਾ ਤੱਕ ਨਹੀਂ ਦਰਜ ਕਰਦੇ। ਰੇਡ ਤਾਂ ਤੁਸੀਂ ਕਿਸੇ ਦੇ ਕੀ ਮਾਰਨੀ। ਤੋ ਇੰਨੀ ਕੁ ਗੱਲ ਦੱਸਣੀ ਸੀ ਭਰਾਵੋ, ਇਹ ਜਿਹੜੀ ਆਡੀਓ ਹੈ ਇਹ ਬਿਲਕੁਲ ਸੱਚੀ ਹੈ।
ਰਾਜੂ ਨੇ ਇਹ ਲੀਕ ਨਹੀਂ ਕੀਤੀ, ਇਹ ਸੱਚੀ ਆਡੀਓ ਹੈ। ਅਸੀਂ ਇਨਸਾਫ ਚਾਹੁੰਦੇ ਹਾਂ ਮਾਨ ਸਰਕਾਰ ਤੋਂ ਵੀ ਇਹ ਆਡੀਓ ਦੀ ਜਾਂਚ ਕਰਕੇ ਜਿਹੜਾ ਦੋਸ਼ੀ ਆ ਉਹਨੂੰ ਜ਼ਰੂਰ ਸਜ਼ਾ ਦੇਵੇ। ਠੀਕ ਹੈ ਜੀ, ਇੰਨੀ ਕੁ ਗੱਲ ਕਹਿਣਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬਲਕਾਰ ਸਿੱਧੂ ਦੀ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਹਾਂ। ਮੇਰਾ ਹਲਕਾ ਹੈਗਾ ਬਠਿੰਡਾ, ਬਠਿੰਡਾ ਦਿਹਾਤੀ ਹੈ। ਇੱਕ ਵਾਰ ਇਹ ਤਲਵੰਡੀ ਸਾਬੋ ਤੋਂ ਆਜ਼ਾਦ ਖੜਾ ਹੋਇਆ ਸੀ ਤੇ ਐਡੀ ਭੈੜੀ ਇਹਦੀ ਜ਼ਮਾਨਤ ਜ਼ਬਤ ਹੋਈ ਸੀ ਨਾ, ਐਡੀ ਭੈੜੀ, ਇਹ ਆਪਦੇ ਪੈਸੇ ਸਿਰ ਤੇ ਖੜਾ ਹੋ ਗਿਆ ਜਾਂ ਦਮ ਤੇ ਹੋ ਗਿਆ, ਇਹਨੇ ਹਾਰ ਦਾ ਮੂੰਹ ਦੇਖਿਆ। ਉਦੋਂ ਬਾਅਦ ਇਹ ਸਾਰੇ ਕਲਾਕਾਰ ਇਕੱਠੇ ਹੋ ਕੇ, ਅੱਧੇ ਕੁ ਤਾਂ ਆਜ਼ਾਦ ਜਿੱਤੇ, ਆਜ਼ਾਦ ਹਾਰੇ ਸੀ ਇਹ, ਅੱਧੇ ਕੁ ਪੂਛ ਮਾਰਦੇ ਫਿਰਦੇ ਸੀ ਵੀ ਅਸੀਂ ਸਿਆਸਤ ਦੇ ਵਿੱਚ ਆ ਜਾਈਏ, ਕਿਉਂਕਿ ਇਹਨਾਂ ਨੇ ਆਪਦੀ ਗਾਇਕੀ ਰਾਹੀਂ, ਐਕਟਿੰਗ ਰਾਹੀਂ ਪੈਸਾ ਇਕੱਠਾ ਕਰ ਲਿਆ ਸੀ। ਉਦੋਂ ਬਾਅਦ ਇਹਨਾਂ ਦੀ ਸੋਚ ਇਹ ਸੀ ਵੀ ਯਾਰ ਆਪਾਂ ਆਹ ਵੀ ਇੱਕ ਐਸ਼ ਕਰਕੇ ਦੇਖੀਏ ਜਿਹੜੀ ਮੰਤਰੀਆਂ ਵਾਲੀ ਹੁੰਦੀ ਹੈ, ਵੀ ਸਾਡੇ ਪਿੱਛੇ ਕਾਰਾਂ ਹੋਣ, ਸਿਕਿਉਰਿਟੀ ਹੋਵੇ। ਇਹਨਾਂ ਨੇ ਸਾਰੇ ਕਲਾਕਾਰਾਂ ਨੇ ਇਕੱਠੇ ਹੋ ਕੇ, ਭਗਵੰਤ ਮਾਨ ਸੀਗਾ ਇਹਨਾਂ ਦਾ ਮੋਢੀ, ਉਹ ਸਾਰਿਆਂ ਨੂੰ ਲਿਆਇਆ, ਪੈਸੇ ਵਾਲੇ ਸੀਗੇ। ਹੁਣ ਨਾਲੇ ਤਾਂ ਇਹ ਉਹ ਪੈਸਾ ਆਪਦਾ ਕਵਰ ਕਰ ਰਹੇ ਆ ਜਿਹੜਾ ਲਾਇਆ। ਲੋਕਾਂ ਨੂੰ ਉਮੀਦ ਸੀ ਵੀ ਇੱਕ ਨਵੀਂ ਪਾਰਟੀ ਆਈ ਹੈ, ਆਮ ਆਦਮੀ, ਇਹ ਬਦਲਾਅ ਕਰੂ, ਹੋਰ ਹੈ। ਇਹਨਾਂ ਨੇ ਸਾਰਾ ਤਾਂ ਪੈਸਾ ਇਕੱਠਾ ਕਰਨ ਤੇ ਜ਼ੋਰ ਲਾਤਾ ਉਹ। ਉਸ ਤੋਂ ਬਾਅਦ ਜੇ ਦੇਖਿਆ ਜਾਵੇ, ਪੈਸਾ ਇਕੱਠਾ ਕਰਨ ਦੇ ਨਾਲ ਨਾਲ ਇਹਨਾਂ ਨੇ ਉਹ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਹੋਰ ਕਿਸੇ ਸਰਕਾਰ ਨੇ ਅਜੇ ਤੱਕ ਕਰੀ ਨਹੀਂ ਸੀ। ਜੇ ਭਗਵੰਤ ਮਾਨ ਦੀ ਆਵਾਜ਼ ਨੂੰ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਇਸੇ ਤਰ੍ਹਾਂ ਬੰਦ ਕਰਦੀਆਂ ਤਾਂ ਭਗਵੰਤ ਮਾਨ ਮੁੱਖ ਮੰਤਰੀ ਬਣ ਜਾਂਦਾ। ਇਹ ਤਾਂ ਕਿਸੇ ਆਵਾਜ਼ ਨੂੰ ਵੀ ਨਹੀਂ ਉੱਠਣ ਦਿੰਦਾ। ਦੂਜੀਆਂ ਸਰਕਾਰਾਂ ਇੱਥੋਂ ਤੱਕ ਨਹੀਂ ਗਿਰੀਆਂ ਸੀ ਵੀ ਜੇ ਕੋਈ ਸੱਚ ਦੀ ਆਵਾਜ਼ ਬੋਲਦਾ ਹੈ ਤਾਂ ਉਹਨੂੰ ਬੋਲਣ ਉਹ ਦਿੰਦੀਆਂ ਸੀ। ਇਹ ਐਡੀ ਨਿਕੰਮੀ ਸਰਕਾਰ ਹੈ। ਫਿਰ ਉਸ ਨੂੰ ਇਹ ਕਿਹਾ ਜਾਵੇ ਵੀ ਜਿਹੜਾ ਆਪਣੇ ਸਮਾਜ ਦਾ ਰਾਜਨੀਤਿਕ ਬੰਦਾ ਹੈ, ਆਪਾਂ ਹਲਕੇ ਦਾ MLA, MP ਬਣਾਉਣੇ ਹੈ, ਆਪਾਂ ਨੂੰ ਤਾਂ ਉਮੀਦ ਹੁੰਦੀ ਹੈ, ਆਸ ਹੁੰਦੀ ਹੈ ਵੀ ਯਾਰ ਇਹ ਇੱਕ ਸੱਚਾ ਸੁੱਚਾ ਬੰਦਾ ਹੈ, ਇਹ ਆਪਣੇ ਹਲਕੇ ਦਾ ਵਿਕਾਸ ਕਰੂਗਾ ਤੇ ਇਹ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਰੱਖੂਗਾ। ਲਗਭਗ ਇਹਨਾਂ ਦੇ ਬਹੁਤ ਸਾਰੇ ਐਮਐਲਏਆਂ ਦੇ ਸ਼ੋਅ ਤੋਂ ਮੰਨ ਕੇ ਚੱਲੋ ਬਿਨਾਂ ਕੱਪੜਿਆਂ ਤੇ ਵੀਡੀਓਜ਼ ਆ ਗਈਆਂ, ਬਹੁਤ ਸਾਰੀਆਂ ਕੁੜੀਆਂ ਦੇ ਵੀਡੀਓਜ਼ ਆ ਗਈਆਂ। ਹੁਣ ਰਹਿੰਦੀ ਖੁੰਦੀ ਇਹਨਾਂ ਦੀ ਜਿਹੜੀ ਇੱਕ ਆਡੀਓ ਲੀਕ ਹੋਈ ਹੈ, ਉਹਦੇ ਵਿੱਚ ਇਹ ਇੰਨੇ ਗੰਦੇ ਸ਼ਬਦ ਬੋਲਦੇ ਆ। ਹੁਣ ਲਾਹਨਤ ਤਾਂ ਇਹ ਹੈ ਵੀ ਜਿਹੜੇ ਬੰਦੇ ਭਾਈ ਇਹਨਾਂ ਦੇ ਨਾਲ ਖੜੇ ਸੀਗੇ, ਇਹਨਾਂ ਤੇ ਯਕੀਨ ਕਰਦੇ ਸੀ ਵੀ ਸਾਡਾ ਇਹ ਹਲਕੇ ਦਾ MLA ਹੈ, ਇਹ ਉਹਨਾਂ ਨੂੰ ਨਹੀਂ ਬਖਸ਼ ਰਹੇ ਤੇ ਤੂੰ ਮੈਂ ਤਾਂ ਕੀ ਲੱਗੇ।
ਅਸੀਂ ਰਾਮਪੁਰਾ ਫੂਲ ਤੋਂ, ਮੈਂ ਪੁਰਸ਼ੋਤਮ ਕੁਮਾਰ ਪੱਤਰਕਾਰ ਦੈਨਿਕ ਸਵੇਰਾ ਤੋਂ ਆਏ ਹਾਂ। ਇਹ ਜਿਹੜਾ ਬਲਕਾਰ ਸਿੱਧੂ ਹੈ, ਬੜੀਆਂ ਖਬਰਾਂ ਲਾਈਆਂ ਇਹਦੇ ਖਿਲਾਫ।
ਇਹਦੇ ਖਿਲਾਫ ਬੜੀਆਂ ਖਬਰਾਂ ਅਸੀਂ ਲਾਈਆਂ, ਪੁਲਿਸ ਤੇ ਕੋਈ ਜੂੰ ਨਹੀਂ ਸਰਕਦੀ। ਉੱਥੇ ਮਸਾਜ ਸੈਂਟਰ, ਸੱਟਾ, ਜੂਆ ਸ਼ਰੇਆਮ ਚੱਲਦਾ ਹੈ, ਜਿਹਦੇ 'ਚ ਮੇਰੇ ਕੋਲ ਸਬੂਤ ਨੇ ਸਾਰੇ। ਸੱਟਾ, ਜੂਆ ਸਾਰਾ ਕੁਝ ਚੱਲਦਾ ਉੱਥੇ, ਮਸਾਜ ਸੈਂਟਰ ਖੋਲੇ ਹੋਏ ਹੈ। ਪੁਲਿਸ ਆਪ ਕਹਿੰਦੀ ਹੈ ਬਲਕਾਰ ਸਿੱਧੂ ਪੈਸੇ ਲੈਂਦਾ, ਉਹਦੇ ਸਬੂਤ ਹੈ। ਅਸੀਂ ਅੱਜ ਤੱਕ ਚੁੱਪ ਬੈਠੇ ਸੀ, ਲੇਕਿਨ ਹੁਣ ਇਹਨੇ ਪ੍ਰੈਸ ਨਾਲ ਪੰਗਾ ਲੈਤਾ ਹੈ। ਜਿਹੜੇ ਮੇਰੇ ਭਰਾ ਤੇ ਪੱਤਰਕਾਰ ਤੇ, ਅਸੀਂ ਵੀ ਪ੍ਰੈਸ ਦੇ ਨੁਮਾਇੰਦੇ ਆ, ਜਿਹੜੇ ਪੱਤਰਕਾਰ ਤੇ ਭਰਾ ਤੇ ਇਹ ਪਰਚਾ ਦਰਜ ਕੀਤਾ ਹੈਗਾ, ਇਹਨੂੰ ਇਹੀ ਦੱਸਣਾ ਹੈ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। SHO ਨੂੰ ਪੁੱਛਣਾ ਚਾਹੁੰਦੇ ਆ, ਸੱਟਾ, ਜੂਆ, ਮਸਾਜ ਸੈਂਟਰ, ਇਹੋ ਜਿਹੇ ਧੰਦੇ ਉੱਥੇ ਚੱਲ ਰਹੇ ਨੇ। ਬਲਕਾਰ ਸਿੱਧੂ ਨੂੰ ਪੈਸੇ ਜਾਂਦੇ ਆ, ਪੁਲਿਸ ਆਪਦੇ ਮੂੰਹ ਨਾਲ ਕਹਿੰਦੀ ਹੈ, ਉਹਦੀਆਂ ਵੀਡੀਓ ਹੈ ਮੇਰੇ ਕੋਲ। ਇਹ ਸਾਬਤ ਕਰੇ। SHO ਨੂੰ ਸ਼ਰਮ ਨਹੀਂ ਆਉਂਦੀ? ਇਹ SHO ਨੂੰ ਪਤਾ ਨਹੀਂ ਸ਼ਹਿਰ 'ਚ ਕੀ ਕੁਛ ਹੋ ਰਿਹਾ ਹੈ? SHO ਆਪ ਮੂੰਹ ਦੇ ਨਾਲ ਕਹਿ ਰਿਹਾ, ਕਹਿੰਦਾ ਬਲਕਾਰ ਸਿੱਧੂ ਕੋਲ ਪੈਸੇ ਜਾਂਦੇ ਆ 25 ਲੱਖ ਰੁਪਇਆ ਮਹੀਨਾ, ਉਹ ਮੇਰੇ ਕੋਲ ਸਬੂਤ ਹੈ। ਹੁਣ ਅਸੀਂ ਸਬੂਤ ਦੇਵਾਂਗੇ। ਬਲਕਾਰ ਸਿੱਧੂ ਨੂੰ ਨੰਗਾ ਕਰਕੇ ਜੇ ਬਾਜ਼ਾਰਾਂ ਵਿੱਚ ਦੀ ਨਾ ਲੰਘਾਇਆ, ਅਸੀਂ ਪੱਤਰਕਾਰੀ ਕਰਨੀ ਛੱਡ ਦਿਆਂਗੇ। ਸਾਡੇ ਭਰਾਵਾਂ ਤੇ ਸ਼ਰੇਆਮ ਝੂਠੇ ਪਰਚੇ ਦਰਜ ਕੀਤੇ ਜਾਂਦੇ ਆ, ਸ਼ਰਮ ਦੀ ਗੱਲ ਹੈ। SHO ਨੂੰ ਮੈਂ ਇਸੇ ਨੂੰ 40 ਵਾਰੀ ਮਿਲ ਚੁੱਕਿਆ, 40 ਵਾਰੀ। ਆ ਸੱਟਾ ਚੱਲ ਰਿਹਾ, ਆ ਜੂਆ ਚੱਲ ਰਿਹਾ, ਘਰਾਂ ਦੇ ਘਰ ਬਰਬਾਦ ਹੋ ਗਏ। ਉਹ ਕੋਈ ਸ਼ਰਮ ਕਰੋ, ਇਹਨੂੰ ਫੜੋ। ਕਹਿੰਦਾ ਭਰਾਵਾ ਅਸੀਂ ਕੀ ਕਰੀਏ, ਬਲਕਾਰ ਸਿੱਧੂ ਪੈਸੇ ਲੈਂਦਾ। ਮੇਰੇ ਕੋਲ ਸਬੂਤ ਹੈ, ਉਹਦੀਆਂ ਵੀਡੀਓ ਹੈ। ਪੁੱਛਦਾ ਮੈਂ ਪ੍ਰਸ਼ਾਸਨ ਨੂੰ, SSP ਨੂੰ, ਮੈਡਮ ਨੂੰ ਪੁੱਛਦਾ, ਐਡਮ ਨੂੰ, ਐਸ ਮੈਡਮ ਨੂੰ ਮੈਂ ਵੀਡੀਓ ਭੇਜੀਆਂ ਹੈਗੀਆਂ, ਮੈਂ ਪ੍ਰੈਸ ਦੀਆਂ ਖਬਰਾਂ ਭੇਜੀਆਂ SSP madam ਨੂੰ ਬਠਿੰਡਾ। ਕਮਾਲ ਕਰਤੀ, ਕੋਈ ਸੁਣਵਾਈ ਨਹੀਂ ਪ੍ਰੈਸ ਦੀ। ਲੋਕਾਂ ਦੇ ਘਰ ਉੱਜੜ ਗਏ, ਸਾਡੀਆਂ ਧੀਆਂ ਭੈਣਾਂ ਗਲੀਆਂ 'ਚ ਤੁਰੀਆਂ ਫਿਰਦੀਆਂ ਰੋਂਦੀਆਂ, ਉਹ ਨਸ਼ਾ ਸ਼ਰੇਆਮ ਵਿਕੀ ਜਾਂਦਾ ਹੈ। SHO ਸਾਹਿਬ, ਕੋਈ ਸ਼ਰਮ ਕਰੋ। ਪ੍ਰਸ਼ਾਸਨ ਨੂੰ ਮੈਂ SSP ਨੂੰ ਕਹਿਣਾ, DSP ਨੂੰ ਕਹਿਣਾ, ਉਹ ਕੋਈ ਸ਼ਰਮ ਕਰੋ। ਇਹਨਾਂ ਮਗਰ ਲੱਗ ਕੇ ਤੁਸੀਂ ਆਹ ਕੁਛ ਕਰੀ ਜਾਂਦੇ ਹੋ। ਇਹ ਬੱਚੇ ਦੇ ਜਿਹੜੀ ਵੀਡੀਓ ਹੈ ਸਹੀ ਹੈ, ਅਸੀਂ ਬਿਲਕੁਲ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਵੀ ਵੀਡੀਓ ਬਿਲਕੁਲ ਸਹੀ ਹੈ। ਜੇ ਇਹਦੇ ਵਿੱਚ ਵੀ ਕੁਝ ਹੋਇਆ ਹੋਵੇ, ਮੈਂ ਪ੍ਰੈਸ ਦੀ ਸਟੇਜ ਤੇ ਖੜ ਕੇ ਇੱਕ ਪ੍ਰੈਸ ਦਾ ਨਾਤੇ, ਮੈਂ ਪ੍ਰੈਸ ਰਿਪੋਰਟਰ ਹਾਂ, ਮੈਂ ਆਪਦਾ ਸਿਰ ਨੀਵਾਂ ਕਰੂੰਗਾ। ਪੰਜਾਬ ਦੇ ਵਿੱਚ ਮੈਨੂੰ ਮੇਰਾ ਸਿਰ ਕਲਮ ਕੀਤਾ ਜਾਵੇ ਜੇ ਬਿਲਕੁਲ ਝੂਠੀ ਹੋਵੇ ਇਹ। ਐਵੇਂ ਝੂਠੇ ਪਰਚੇ ਦਰਜ ਕਰਕੇ ਪ੍ਰੈਸ ਦੇ ਉੱਤੇ ਬਿਨਾਂ ਮਤਲਬ, ਇੱਕ ਪ੍ਰੈਸ ਨਹੀਂ, ਇੱਕ ਨਹੀਂ ਬਲਕਾਰ ਸਿੰਘ ਦੀ ਵੀਡੀਓ, ਇਹ ਵੱਡੀਆਂ ਵੀਡੀਓ ਵਾਇਰਲ ਹੋਣੀਆਂ ਹੁਣ। ਜਿਹੜਾ ਕੁਛ ਇਹ ਧੀਆਂ ਭੈਣਾਂ ਨੂੰ ਬੋਲਦਾ, ਮੰਦੇ ਲਫ਼ਜ਼ ਬੋਲਦਾ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਦੋਸਤੋ।
ਸਾਰੀ ਜਨਤਾ ਨੂੰ ਪਤਾ ਲੱਗੇ, ਪੰਜਾਬ ਨੂੰ ਪਤਾ ਲੱਗੇ, ਭਗਵੰਤ ਨੂੰ ਮਾਨ ਨੂੰ ਪਤਾ ਲੱਗੇ ਵੀ ਇਹ ਸਾਡੇ ਜਿਹੜੇ ਨੁਮਾਇੰਦੇ ਜਿੱਤ ਕੇ ਭੇਜੇ ਹੈ, ਇਹ ਕਿਸ ਕਿਰਦਾਰ ਦੇ ਮਾਲਕ ਨੇ। ਦੋਸਤੋ, ਸ਼ਾਰਟਕਟ ਹੈ, ਬਹੁਤ ਕੁਝ ਬੋਲਣ ਵਾਲਾ ਹੈ, ਬੜਾ ਕੁਝ ਦੱਸਣ ਵਾਲਾ। ਮੋਬਾਈਲ ਮੇਰੇ ਕੋਲੇ ਹੈ, ਜੋ ਕੋਈ ਦੇਖਣਾ ਚਾਹੁੰਦਾ ਮੈਂ ਦਿਖਾ ਵੀ ਸਕਦਾ ਹੈ ਕਿ ਪੁਲਿਸ ਕਹਿੰਦੀ ਹੈ ਬਲਕਾਰ ਸਿੰਘ ਜਿਹੜਾ ਸਿੱਧੂ ਹੈ ਐਮਐਲਏ, ਰੁਪਈਏ ਲੈਂਦਾ, ਸਾਨੂੰ ਤਾਂ ਦਵਾਨੀ ਮਿਲਦੀ ਨਹੀਂ ਭਰਾਵੋ। ਉਹਦੀਆਂ ਵੀਡੀਓ ਬਣੀਆਂ ਵੀ ਹੈ, ਇਹਦੀ ਇਨਕੁਆਇਰੀ ਕਰਾਓ, ਪੈਸੇ ਜਾਂਦੇ ਆ ਕਿ ਨਹੀਂ ਜਾਂਦੇ। ਸੱਟੇ ਵਾਲਿਆਂ ਨੂੰ ਫੜੋ, ਜੂਏ ਵਾਲਿਆਂ ਨੂੰ ਫੜੋ, ਮਸਾਜ ਸੈਂਟਰ ਨੂੰ ਫੜੋ, ਉਹਨਾਂ ਤੋਂ ਪਤਾ ਲੱਗੇ ਵੀ ਪੈਸੇ ਕੌਣ ਲੈ ਕੇ ਜਾਂਦਾ, ਕਿਹਦੇ ਥਰੂ ਪੈਸੇ ਜਾਂਦੇ ਆ। ਇੰਨੇ ਲਫ਼ਜ਼ ਬੋਲਦਾ ਹੋਇਆ ਜਿਹੜੇ ਬੁਲਾਰੇ ਹੈਗੇ, ਜਿਹੜੇ ਕੱਲ ਰਾਜੂ ਦੇ ਘਰੇ ਐਸਐਚਓ ਨੇ ਰੇਡ ਕੀਤੀ, ਕੋਈ ਗੈਂਗਸਟਰ ਸੀ ਇਹ, ਕੋਈ ਅੱਤਵਾਦੀ ਸੀ? ਇੱਕ ਬੱਚਾ ਹੋਇਆ ਉਹਦੇ, ਦੋ ਕੁੜੀਆਂ ਦੇ ਬਾਅਦ ਲੜਕਾ ਹੋਇਆ, ਛੋਟਾ ਜਿਹਾ ਮਹੀਨੇ ਦਾ ਲੜਕਾ ਹੈ, ਉਹਦੇ ਨਾਲ ਜਾ ਕੇ ਇਸ ਐਸਐਚਓ ਨੂੰ ਧੱਕਾ ਮੁੱਕੀ ਕੀਤੀ ਹੈ। ਕਹਿੰਦਾ ਦੱਸੋ ਕਿੱਥੇ ਹੈ, ਕਹਿੰਦਾ ਵੀਡੀਓ ਪਾਉਣ ਵਾਲਾ। ਬਲਕਾਰ ਸਿੰਘ ਦੇ ਪੈਰਾਂ 'ਚ ਡਿੱਗ ਪਿਆ, ਉਹਨੂੰ ਮਾਫ ਕਰ ਦਾਂਗੇ। ਬਿਲਕੁਲ ਨਹੀਂ ਅਸੀਂ ਡਿੱਗਣ ਦੇਵਾਂਗੇ ਪੈਰਾਂ 'ਚ ਉਸ ਨੂੰ। ਸਾਡਾ ਭਤੀਜਾ ਉਹ, ਅਸੀਂ ਬਿਲਕੁਲ ਨਹੀਂ ਉਹਨੂੰ ਪੈਰਾਂ 'ਚ ਡਿੱਗਣ ਦੇਵਾਂਗੇ। ਬਲਕਾਰ ਸਿੰਘ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਪੁਲਿਸ ਜ਼ੋਰ ਲਾ ਲੇ। ਐਸਐਚਓ ਅੱਜ ਭਰੀ ਪੰਚਾਇਤ ਦੇ ਵਿੱਚ ਆਇਆ, ਕਹਿੰਦਾ ਮੇਰੀ ਗਲਤੀ ਨਹੀਂ, ਉਹਦੀ ਗਲਤੀ ਹੈ। ਅਸੀਂ ਦੱਸਾਂਗੇ, ਪਤਾ ਲੱਗੂਗਾ। ਐਸਐਚਓ ਆਪ ਕਹਿੰਦਾ ਹੈ, ਉਹ ਵੀਡੀਓ ਉਹਦੀ ਹੈ, ਉਹ ਬੋਲ ਰਿਹਾ ਹੈ, ਤੇ ਫਿਰ ਪਰਚਾ ਕਾਹਦਾ ਦਰਜ ਬਈ? ਧੰਨਵਾਦ। ਦੋਸਤੋ, ਬਹੁਤ ਕੁਝ ਬੋਲਣ ਵਾਲਾ ਹੈ, ਬੜੇ ਬੁਲਾਰੇ ਬੋਲਣ ਵਾਲੇ ਹੈ। ਧੰਨਵਾਦ ਸਾਰੀ ਜਨਤਾ ਦਾ, ਪ੍ਰੈਸ ਦਾ, ਮੇਰੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ।